ਇੱਕ ਨੇ ਜੀ ਤੇ ਸਤਾਈ ਸਾਡੇ ਕੋਲ ਇੱਕ ਨੇ ਜੀ।
ਆਹੋ, ਤਿੰਨ ਸੌ ਤਿੰਨ ਸੌ ਪਝੱਤਰ ਦਾ ਹੋ ਗਿਆ।
ਵੀ ਨਾਲ ਤਾਂ ਸਰਕਾਰ ਦਾ ਫਾਇਦਾ ਹੋ ਜਾਏ, ਨਾਲੇ ਸਾਡਾ ਹੋ ਜਾਏ।
ਨਹੀਂ, ਉਹ ਕਮਰਸ਼ੀਅਲ ਕਹਿ ਰਹੇ ਵੀ ਪਲਾਟ ਬਣਾਉਣਾ।
ਨਹੀਂ, ਉੱਥੇ ਨਹੀਂ ਹੋ ਸਕਦਾ।
ਕਮਰਸ਼ੀਅਲ ਨਹੀਂ, ਰੈਜ਼ੀਡੈਂਸ਼ੀਅਲ।
ਨਹੀਂ, ਅਸੀਂ ਤਾਂ ਵੈਸੇ ਜਿਵੇਂ ਬੱਚਾ
ਅੱਜ ਤੋਂ ਜੀ ਕੱਲ੍ਹ ਤੋਂ ਮੇਅਰ ਸਾਹਿਬ ਨੇ ਐਡਾ ਬੜਾ ਉਹਦਾ ਅਖਬਾਰਾਂ 'ਚ ਸਾਰੇ ਸਾਰੇ ਟੀ- ਚੈਨਲਾਂ ਤੇ ਉਹਨਾਂ ਨੇ ਇੰਨੇ ਬੜਾ ਪ੍ਰੈਸ ਕਾਨਫਰੰਸ ਕੀਤੀ ਹੈ ਜੇ ਸਰ ਤੁਹਾਨੂੰ
ਤੁਹਾਡਾ ਸੀਗਾ ਨਾ, ਆਪਣੇ ਆਰਕੀਟੈਕਟ ਨੂੰ ਕੋਈ ਫਾਈਲ ਉੱਪਰ ਭੇਜੇ ਜਾਂਦੀ ਦਸ ਲੱਖ ਦੀ। ਚੱਕੀ ਉੱਪਰ ਕੀ ਹੈ ਉਹਦਾ ਕੀ ਰਿਲੇਸ਼ਨ?
ਨਹੀਂ, ਇਸ ਤੋਂ ਜ਼ਿਆਦਾ ਲੇਬਰ
ਉੱਪਰ ਵੀ ਬਣਾਉਣਾ।
ਤੀਹ ਪੈਂਤੀ
ਸਰ, ਇਹਦੇ ਚ ਨਾ ਇੱਕ ਪੁਰਾਣੀ ਰਜਿਸਟਰੀ ਲਾਈ ਜਾਂਦੀ ਇਹਨਾਂ ਨੇ, ਉਹ ਬਾਅਦ ਚ ਸਬ ਡਿਵਾਈਡ ਹੋ ਗਿਆ।
ਚਾਰ ਸੌ ਨੌ ਰੁਪਏ ਸਕੁਅਰ ਫੁੱਟ।
ਕਿੰਨਾ ਸਬ ਡਿਵਾਈਡ ਹੋਇਆ?
ਤੁਹਾਡੇ ਲਈ ਤੁਸੀਂ ਕਿੰਨਾ ਚਾਹੁੰਦੇ ਨੇ?
ਇਹਦੇ ਕੋਲ ਦਿੱਤਾ ਨਹੀਂ। ਤੁਹਾਡੇ ਕੋਲ
ਅੱਧਾ ਨਹੀਂ।
ਕੋਈ ਠੀਕ ਕਰਕੇ ਭੇਜ ਦੇ, ਜ਼ਿਆਦਾ ਬਿਹਤਰ। ਠੀਕ ਹੈ, ਠੀਕ ਹੈ ਜੀ, ਤੁਹਾਡਾ ਹੋ
ਕਿਸੇ ਕਮਰੇ 'ਚ ਬਿਠਾ ਲਓ, ਜਿਵੇਂ ਤੁਹਾਨੂੰ ਚਾਹੀਏ ਤਾਂ ਲੋਕ। ਸਾਨੂੰ ਇਹੋ ਜਿਹੀ ਚੀਜ਼ ਕਰਾ ਕੇ ਲੈ ਕੇ ਆਇਓ, ਸਾਰੀ ਉਮਰ ਆਈ ਪ੍ਰਧਾਨਗੀ ਚੱਕੀ ਉਹ ਤਾਂ ਲੋਕਾਂ ਦੇ ਕੰਮ ਕਰਾ।
ਤੁਸੀਂ ਕੁੱਲ ਵੀ ਦੱਸ ਦੇਣਾ ਅਸੀਂ ਕਿੰਨੇ ਤੁਸੀਂ ਲੋਕ ਹੋ ਜਿਨ੍ਹਾਂ ਨੇ ਇਸ ਦਾ ਫਾਇਦਾ ਲਿਆ? ਤਿੰਨ ਸੌ ਤੇ
ਮੈਡਮ ਨੇ ਤਾਂ ਪਾਸ ਕਰਕੇ
ਤਿੰਨ ਸੌ ਪੈਂਤੀ ਫੈਮਿਲੀ।
ਤਿੰਨ ਸੌ ਪੈਂਤੀ। ਪੱਚੀ ਉਨੱਤੀ ਦੇਖੀ।
ਨੱਬੇ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੁਧਿਆਣਾ ਕੋਆਪਰੇਟਿਵ ਸੁਸਾਇਟੀ ਵਾਲਿਆਂ ਦਾ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਕੀਤਾ ਜਾਂਦਾ ਹੈ, ਦਾ Bathinda cooperative house building society limited. ਉਚੇਚੇ ਤੌਰ ਦੇ ਉੱਤੇ ਸਵਾਗਤ ਕਰਦੇ ਹਾਂ ਜੀ। ਨਕਸ਼ਾ ਮੇਲਾ ਆਗਾਜ਼ ਕੀਤਾ ਹੋਇਆ ਵਾ, ਤੁਸੀਂ ਸਾਡੇ ਕੋਲ ਅੱਜ ਪਹਿਲੀ ਵਾਰ ਆਏ ਵੀ ਹੋ, ਪਹਿਲਾਂ ਵੀ ਬਹੁਤ ਵਾਰ ਵੀ ਆ ਚੁੱਕੇ ਹੋ। ਤੁਹਾਡਾ ਇੱਕ ਰੈਜ਼ੋਲੂਸ਼ਨ ਸੀਗਾ ਜਿਹੜਾ ਸਾਡੇ ਨਗਰ ਨਿਗਮ ਦੇ ਮੇਅਰ ਮਾਣਯੋਗ ਮੇਅਰ ਸਾਹਿਬ ਵੱਲੋਂ ਚੰਡੀਗੜ੍ਹ ਵਿੱਚ ਭੇਜ ਕੇ ਬਕਾਇਦਾ ਉਹਦੀ ਸੈਂਕਸ਼ਨ ਲਿਆ ਕੇ ਦੇ ਦਿੱਤੀ ਗਈ ਹੈ। ਸੈਂਕਸ਼ਨ ਦੀ ਕਾਪੀ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ। ਇਹ ਉਹ ਰੈਜ਼ੋਲੂਸ਼ਨ ਹੈ ਜਿਹਨੂੰ ਸਰਕਾਰ ਵੱਲੋਂ ਪ੍ਰਵਾਨ ਹੋ ਕੇ ਆਇਆ ਹੋਇਆ। ਮੇਲੇ ਦੇ ਵਿੱਚ ਤੁਸੀਂ ਅੱਜ ਆਏ ਹੋ ਜੀ, ਸਾਨੂੰ ਕੀ ਕਹਿਣਾ ਚਾਹੁੰਦੇ ਹੋ ਜੀ? ਇਸ ਮੇਲੇ ਦਾ ਤੁਹਾਨੂੰ ਕੀ ਆਪਣਾ ਅਨੁਭਵ ਸਾਡੇ ਨਾਲ ਥੋੜਾ ਜਿਹਾ ਸ਼ੇਅਰ ਕਰੋ।
ਮੈਂ ਸਭ ਤੋਂ ਪਹਿਲਾਂ ਸਾਰੇ ਕਾਰਪੋਰੇਸ਼ਨ ਦਾ, ਪੰਜਾਬ ਸਰਕਾਰ ਦਾ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਮੇਅਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਇਹ ਤਿੰਨ ਸੌ ਪੈਂਤੀ ਫੈਮਲੀਆਂ ਦਾ ਮੈਟਰ ਸੀ ਜੋ ਕਿ ਉੱਨੀ ਸੌ ਇਕਿਆਸੀ ਦਾ। ਇਹਨਾਂ ਨੇ, ਮੇਅਰ ਸਾਹਿਬ ਨੇ ਸਾਡੀ ਗੱਲ ਸੁਣੀ, ਬਹੁਤ ਜਲਦੀ ਇਹਨਾਂ ਨੇ ਸਾਡਾ ਨਕਸ਼ਾ ਦਾ ਪਾਸ ਕੀਤਾ। ਜੋ ਵੀ ਡਿਸੀਜਨ ਹੈ, ਬਹੁਤ ਫੈਮਿਲੀ ਨੇ, ਮਾਸਟਰ ਜੀ ਨੇ ਸਾਡੇ, ਇਹਨਾਂ ਨੇ ਘਰ ਪਾਣਾ ਚਾਹੁੰਦੇ ਆ ਜਿਹੜੇ ਇਹਨਾਂ ਨੇ ਸਾਡੇ ਅ- ਦਿਨੇਸ਼ ਮਿੱਤਲ ਜੀ ਨੇ ਕਿਰਾਏ ਤੇ ਬੈਠੇ ਨੇ। ਦੇਖੋ, ਉੱਨੀ ਸੌ ਇਕਿਆਸੀ ਦਾ ਪਲਾਟ ਲਿੱਤਾ ਹੈ, ਘਰ ਪਾਣਾ ਚਾਹੁੰਦੇ ਸੀ, ਜੋ ਕਿ ਅੱਜ ਮੇਅਰ ਸਾਹਿਬ ਨੇ ਸਾਡੀ ਗੱਲ ਸੁਣੀ ਤੇ ਸਾਨੂੰ ਬਹੁਤ ਚੰਗਾ ਲੱਗਿਆ। ਸਾਰੀਆਂ ਫੈਮਲੀਆਂ ਇਹਨਾਂ ਦਿਲੋਂ ਧੰਨਵਾਦ ਕਰਦੇ ਆ। ਅਸੀਂ ਸੁਸਾਇਟੀ 'ਚ ਬੁਲਾ ਕੇ ਮੇਅਰ ਸਾਹਿਬ ਨੂੰ ਬਹੁਤ ਬਹੁਤ ਧੰਨਵਾਦ ਉੱਥੇ ਵੀ ਕਰਾਂਗੇ। ਅਸੀਂ ਮੇਲੇ ਦਾ ਪੂਰਾ ਲਾਭ ਲਿੱਤਾ। ਅਸੀਂ ਆਮ ਜਨਤਾ ਨੂੰ ਅਪੀਲ ਕਰਦੇ ਕਿ ਇਹਨਾਂ ਦੇ ਨਕਸ਼ੇ ਨਹੀਂ ਪਾਸ ਹੁੰਦੇ, ਮੇਅਰ ਸਾਹਿਬ ਕਾਰਪੋਰੇਸ਼ਨ ਜਾਣ ਤਾਂ ਦੇ ਨਕਸ਼ੇ ਪਾਸ ਕਰਾਉਣ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਪੱਚੀ।
ਮੇਰੀ ਰੁਚੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਦੋ ਹਜ਼ਾਰ ਉੱਨੀ ਚ ਲਈ ਸੀ ਤੁਸੀਂ?
ਨਗਰ ਨਿਗਮ ਬਠਿੰਡਾ ਦੇ ਵਿੱਚ ਮਾਨਯੋਗ ਮੇਅਰ ਸਾਹਿਬ ਦੀ ਅਗਵਾਈ ਹੇਠ ਇੱਕ ਨਕਸ਼ਾ ਮੇਲਾ ਦਾ ਆਯੋਜਨ ਹੋਇਆ ਵਾ। ਸਾਨੂੰ ਪਤਾ ਚੱਲਿਆ ਜੀ ਕਿ ਤੁਸੀਂ ਵੀ ਉਸ ਮੇਲੇ ਦਾ ਹੁਣੇ ਲਾਭ ਉਠਾ ਕੇ ਬਾਹਰ ਆ ਰਹੇ ਹੋ। ਤੁਸੀਂ ਆਪਣਾ ਸਾਨੂੰ ਥੋੜਾ ਜਿਹਾ ਸਪਸ਼ਟ ਕਰੋ ਜੀ, ਕਿਵੇਂ ਤੇ ਕੀ ਤੁਸੀਂ ਉੱਥੇ ਦੇਖਿਆ?
ਸਰ, ਬਹੁਤ ਵਧੀਆ ਸਿਸਟਮ, ਬਹੁਤ ਵਧੀਆ ਸਿਸਟਮ ਹੈ ਜੀ। ਪੰਜਾਬ 'ਚ ਪਹਿਲੀ ਵਾਰ ਇਸ ਤਰ੍ਹਾਂ ਦਾ ਸਿਸਟਮ ਲਾਗੂ ਹੋਇਆ ਹੈ। ਮਤਲਬ ਕਿ ਇੱਕ ਦਿਨ ਵਿੱਚ ਹੀ ਬੰਦੇ ਦਾ ਨਕਸ਼ਾ ਪਾਸ ਹੋ ਜਾਣਾ। ਕਾ- ਪਹਿਲਾਂ ਕਾਫੀ ਸਮਾਂ ਲੱਗਦਾ ਸੀ, ਮਹੀਨੇ ਦੋ ਮਹੀਨੇ ਲੱਗ ਜਾਂਦੇ ਸੀ, ਕਾਫੀ ਖੱਜਲ ਖੁਆਰੀ ਹੁੰਦੀ ਸੀ। ਉਹ ਖੱਜਲ ਖੁਆਰੀ ਤੋਂ ਨਿਜਾਤ ਮਿਲੀ ਹੈ। ਬਹੁਤ ਵਧੀਆ ਉਪਰਾਲਾ ਹੈ ਜੀ।
ਤੁਹਾਡਾ ਨਕਸ਼ਾ ਸੀਗਾ ਜੀ ਅੱਜ ਛੱਬੀ ਤਿਰਾਸੀ ਗਿਆਰਾਂ, ਉਹਦਾ ਕੀ ਬਣਿਆ ਜੀ? ਉਹ ਹੋ ਗਿਆ?
ਅਪਰੂਵ ਹੋ ਗਿਆ ਜੀ।
ਨਕਸ਼ਾ ਅਪਰੂਵ ਹੋ ਗਿਆ।
ਹਾਂ, ਪਹਿਲਾਂ ਕਿੰਨੇ ਸਾਲਾਂ ਤੋਂ ਤੁਹਾਡਾ ਨਹੀਂ ਹੋ ਰਿਹਾ ਸੀ ਇਹ? ਕਿੰਨੇ ਕਿੰਨੇ ਮਹੀਨੇ ਲੱਗ ਰਹੇ ਸੀ ਤੁਹਾਨੂੰ ਜੀ?
ਨਹੀਂ, ਮਤਲਬ ਕਿ ਮੈਂ ਅਪਲਾਈ ਕੀਤਾ ਹੈ, ਮਤਲਬ ਕਿ ਮੇਰਾ ਅੱਜ ਹੀ ਮਤਲਬ ਕਿ ਹੋ ਗਿਆ।
ਹੂੰ। ਨਾਲ ਨਾਲ ਹੋ ਗਿਆ। ਅੱਛਾ, ਜਿਸ ਤਰ੍ਹਾਂ ਅੱਜ ਰਵੀਵਾਰ ਹੈ, ਛੁੱਟੀ ਹੈ, ਫਿਰ ਵੀ ਅਫਸਰ ਸਾਰੇ ਬੈਠੇ ਹੈਗੇ।
ਬਿਲਕੁਲ ਬਿਲਕੁਲ, ਮੈਂ ਸਵਾ ਤਿੰਨ ਵਜੇ ਆਇਆ, ਮੈਨੂੰ ਲੱਗਦਾ ਸਾਢੇ ਤਿੰਨ ਵਜੇ ਹੋਈ ਨਹੀਂ ਹੈ।
ਹੂੰ। ਵਧੀਆ ਉਪਰਾਲਾ ਜੀ ਇਹ।
ਹਾਂ, ਬਹੁਤ ਵਧੀਆ ਉਪਰਾਲਾ, ਬਹੁਤ ਜ਼ਿਆਦਾ ਵਧੀਆ ਉਪਰਾਲਾ ਹੈ।
ਕਿਉਂਕਿ ਦੇਖਿਆ ਗਿਆ
ਇਹ ਸਾਰੇ ਪੰਜਾਬ 'ਚ ਲਾਗੂ ਹੋਣਾ ਚਾਹੀਦਾ ਜੀ, ਇੱਕ ਸ਼ਹਿਰ 'ਚ ਨਹੀਂ। ਬਹੁਤ ਵਧੀਆ ਉਪਰਾਲਾ।
ਠੀਕ।
Thank you.
Second third number ਸੀ।
ਠੀਕ ਹੈ ਜੀ।
ਤੁਹਾਨੂੰ ਫੋਨ ਕਰਕੇ ਬੁਲਾ ਲਾਂਗੇ।
ਤੁਹਾਡਾ ਮੋਬਾਈਲ ਨੰਬਰ ਆ ਰਿਹਾ, ਅਸੀਂ ਤੁਹਾਨੂੰ ਕੱਲ੍ਹ
ਫੋਨ ਕਰਾਂਗੇ।
ਠੀਕ ਹੈ।
ਫੋਨ ਕਰਕੇ ਆਇਓ, ਐ ਨਾ ਹੋਵੇ ਤੁਸੀਂ ਪਹਿਲਾਂ ਆ ਜਾਓ।
ਹਾਂ, ਨਹੀਂ, ਸਰ ਨੇ ਇੱਥੇ ਲਿਖਿਆ ਸੀ ਆ ਬੇਸ਼ੱਕ।
Will submit, ਕੋਈ ਗੱਲ ਨਹੀਂ।
ਹਾਂ।
ਇੱਥੇ ਹੁਣ ਲਿਖਦੇ ਨੇ we will submit.
ਠੀਕ ਹੈ।
ਪਹਿਲਾਂ ਤਾਂ ਅਸੀਂ will submit ਵਿੱਚ ਤੁਸੀਂ ਜਮ੍ਹਾਂ ਕਰਾ।
ਹਾਂਜੀ ਹਾਂਜੀ।
ਹੁਣ ਲਿਖ ਦਿੱਤਾ we will submit.
ਠੀਕ ਹੈ, ਇੱਕ ਕਾਲ ਆ ਜਾਏਗੀ ਫਿਰ ਆਪਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਕਸ਼ੇ ਮੇਲੇ ਤੇ ਆਗਾਜ਼ ਕੀਤਾ ਜਾਂਦਾ ਹੈ। ਤੁਹਾਡਾ ਤੁਸੀਂ ਹੁਣੇ ਲੈ ਕੇ ਆਏ ਸੀ ਸਾਡੇ ਕੋਲ ਪੱਚੀ ਅਠਵੰਜਾ ਉਨੱਤੀ ਇੱਕ ਨਕਸ਼ਾ ਲੈ ਕੇ ਆਏ ਸੀਗੇ, ਜਿਹਦੀ ਪ੍ਰਵਾਨਗੀ ਤੁਹਾਨੂੰ ਮੌਕੇ ਦੇ ਉੱਤੇ ਹੀ ਦੇ ਦਿੱਤੀ ਗਈ ਹੈ। ਤੁਹਾਨੂੰ ਆਪਣਾ ਅਨੁਭਵ ਸਾਡੇ ਡਿਪਾਰਟਮੈਂਟ ਦੇ ਵਿੱਚ ਮਾਨਯੋਗ ਮੇਅਰ ਸਾਹਿਬ ਨੇ ਜਿਹੜਾ ਸ਼ੁਰੂ ਕੀਤਾ ਹੋਇਆ, ਆਪਣਾ ਅਨੁਭਵ ਸਾਡੇ ਨਾਲ ਸ਼ੇਅਰ ਕਰੋ ਜੀ ਪਲੀਜ਼।
ਬਹੁਤ ਵਧੀਆ ਜੀ ਢੰਗ ਨਾਲ ਨਕਸ਼ਾ ਪਾਸ ਕੀਤਾ ਗਿਆ ਹੈ। ਮੈਂ ਤੁਹਾਡਾ ਬਹੁਤ ਬਹੁਤ ਆਭਾਰੀ ਹਾਂ ਤੇ ਬਾਕੀ ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡਾ ਨਕਸ਼ਾ ਪਾਸ ਹੋ ਗਿਆ ਬਸ। ਠੀਕ ਹੈ ਜੀ।
Thank you. ਪੱਚੀ ਛਵੰਜਾ ਅਠਵੰਜਾ ਜੀ।
ਮਤਲਬ ਕੀ ਕਹਿਣਾ ਚਾਹੋਗੇ, ਨਕਸ਼ਾ ਮੇਲਾ ਲਾਇਆ ਗਿਆ, ਕਿਸ ਤਰ੍ਹਾਂ ਰਿਸਪੌਂਸ ਲੋਕਾਂ ਦਾ ਮਿਲਿਆ ਹੈਗਾ?
ਪਹਿਲਾਂ ਤਾਂ ਸਾਰੇ ਬਠਿੰਡੇ ਵਾਸੀਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਦੂਜਾ, ਨਕਸ਼ਾ ਮੇਲਾ ਲੱਗਿਆ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਜੋ ਇੰਨੀ ਮਿਹਨਤ ਕਰਕੇ, ਇੰਨੇ ਸਾਡੇ ਸਾਰੇ ਸਟਾਫ ਨੇ, ਕਾਰਪੋਰੇਸ਼ਨ ਦੇ ਸਟਾਫ ਨੇ, ਮੇਰੇ ਬੇਟੇ ਨੇ ਇੱਕ ਨਵਾਂ ਇਨੀਸ਼ੀਏਟਿਵ ਲਿੱਤਾ ਸੀ ਵੀ ਹਿੰਦੁਸਤਾਨ 'ਚ, ਜੋ ਮੈਨੂੰ ਲੱਗਦਾ ਪੰਜਾਬ ਤਾਂ ਹੈ ਹੀ ਹੈ, ਜੋ ਮੈਨੂੰ ਲੱਗਦਾ ਹਿੰਦੁਸਤਾਨ 'ਚ ਸਭ ਤੋਂ ਪਹਿਲਾਂ ਇਹ ਨਕਸ਼ਾ ਮੇਲਾ ਹੈ। ਔਰ ਅੱਜ ਪਹਿਲਾ ਦਿਨ ਹੈ, ਤਿੰਨ ਵਜੇ ਅਸੀਂ ਰੱਖਿਆ ਸੀ ਵੀ ਚਲੋ ਆਫੀਸਰ ਸਾਹਿਬਾਨ, ਲੋਕਾਂ ਦਾ ਆਉਣ ਜਾਣ ਹੋਏਗਾ ਤਾਂ ਗੁਫ਼ਤਗੂ ਹੋਏਗੀ ਇੱਕ ਦੂਜੇ ਨਾਲ, ਪਤਾ ਚੱਲੇਗਾ ਵੀ ਕੀ ਹੈ। ਤਕਰੀਬਨ ਤਕਰੀਬਨ ਚਾਰ ਸੌ ਬੰਦੇ ਦਾ ਨਕਸ਼ਾ ਜੋ ਪਹਿਲਾਂ ਲੋਕਾਂ ਦੀ ਕੋਈ ਕੁਆਰੀ ਸੀ, ਕੋਈ ਮੌਕੇ ਤੇ ਹੋਣ ਵਾਲਾ ਸੀ, ਉਹ ਐਸ ਪਰ ਪੰਜਾਬ ਸਰਕਾਰ, ਉਹਨਾਂ ਦੀ ਨੋਟੀਫਿਕੇਸ਼ਨਸ, ਸਾਡੇ ਸੀ ਐਮ ਸਾਹਿਬ ਭਗਵੰਤ ਸਿੰਘ ਮਾਨ, ਉਹਨਾਂ ਦੇ ਸਦਕਾ ਜੋ ਚੀਜ਼ਾਂ ਅਸੀਂ ਪਿਛਲੇ ਇੱਕ ਮਹੀਨੇ ਤੋਂ ਤਿਆਰੀ ਕਰਦੇ ਆ ਰਹੇ ਸੀ, ਜੋ ਨਕਸ਼ੇ ਜਿਵੇਂ ਇੱਕ ਸੁਸਾਇਟੀ ਦੇ ਤਕਰੀਬਨ ਤਿੰਨ ਸੌ ਇਕਵੰਜਾ ਨਕਸ਼ੇ ਹੈ, ਉਹ ਕਹਿੰਦੇ ਸਾਡੇ ਪਾਸ ਨਹੀਂ ਹੋ ਰਹੇ, ਕਿਸੇ ਨੇ ਪਲਾਟ ਉੱਨੀ ਸੌ ਅੱਸੀ ਚ ਲਿੱਤਾ ਸੀ, ਕਿਸੇ ਨੇ ਉਸ ਤੋਂ ਬਾਅਦ ਲਿੱਤਾ ਸੀ, ਉਹ ਵੀ ਅੱਜ ਅਸੀਂ ਉਹਨਾਂ ਨੂੰ ਜੋ ਉਹਨਾਂ ਦੀ ਫਾਈਲਾਂ ਉਹਨਾਂ ਨੂੰ ਯੈਸ ਕਰ ਦਿੱਤੇ ਆ ਨਕਸ਼ੇ। ਉਹਨਾਂ ਨੂੰ ਕਿਹਾ ਵੀ ਕੋਈ ਇੱਕ ਪਲਾਟ ਵੀ ਨਹੀਂ ਰਹੇਗਾ, ਉਹ ਤਾਂ ਇੱਕ ਕਲੋਨੀ ਹੈ। ਇਸ ਤਰ੍ਹਾਂ ਦੀਆਂ ਹੋਰ ਵੀ ਕੋਆਪਰੇਟਿਵ ਜਿੰਨੀਆਂ ਵੀ ਬਠਿੰਡੇ ਵਿੱਚ ਕਲੋਨੀਆਂ ਹੈ, ਉਹਦੀ ਨੋਟੀਫਿਕੇਸ਼ਨ ਆ ਚੁੱਕੀ ਹੈ, ਲੋਕੀ ਆਪਦਾ ਨਕਸ਼ਾ ਜਮ੍ਹਾਂ ਕਰਾ ਸਕਦੇ ਨੇ। ਜਿਵੇਂ ਹੀ ਉਹ ਲੌਗਇਨ ਹੋ ਕੇ ਸਾਡੇ ਕੋਲ ਆਏਗਾ, ਬਹੱਤਰ ਘੰਟੇ 'ਚ ਉਹ ਸਭ ਦੇ ਜਿਨ੍ਹਾਂ ਦੇ ਨਕਸ਼ੇ ਪਹਿਲਾਂ ਪਾਸ ਹੁੰਦੇ ਹੀ ਨਹੀਂ ਸੀ, ਉਹ ਵੀ ਹੋ ਗਏ। ਇਸ ਤੋਂ ਇਲਾਵਾ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅੱਜ ਦੋ ਤਿੰਨ ਪਰਿਵਾਰ ਇਹੋ ਜਿਹੇ ਆਏ ਜਿਹੜੇ ਪਿਛਲੇ ਦੋ ਤਿੰਨ ਸਾਲਾਂ ਤੋਂ ਕਿਸੇ ਨਾ ਕਿਸੇ ਕਾਰਨ ਉਹਨਾਂ ਵਿਚਾਰੇ ਆਉਂਦੇ ਸੀ, ਕੋਈ ਉਹ ਕਹਿੰਦੇ ਸਾਨੂੰ ਆਸ ਜਾਗੀ ਸੀ ਵੀ ਸ਼ਾਇਦ ਅੱਜ ਜਾ ਕੇ ਦੇਖੀਏ। ਉਹਨਾਂ ਨੂੰ ਵੀ ਮੌਕੇ ਤੇ ਅਸੀਂ ਹਾਂ ਕਰਤਾ ਵੀ ਸਬਮਿਟ ਕਰਾਓ, ਐਸ ਪਰ ਜੋ ਤੁਸੀਂ ਡਾਕੂਮੈਂਟ ਦਿਖਾਏ ਨੇ ਤੁਹਾਡਾ ਨਕਸ਼ਾ ਪਾਸ ਹੋ ਜਾਏਗਾ। ਇਸ ਤੋਂ ਇਲਾਵਾ ਜਿਹੜੇ ਨਕਸ਼ੇ ਪਹਿਲਾਂ ਹੀ ਲੋਕਾਂ ਨੇ ਅਪਲਾਈ ਕੀਤੇ ਹੋਏ ਸੀ, ਉਹਨਾਂ ਦੇ ਸਾਰੇ ਫਾਈਲ ਨੰਬਰਸ ਐਮਟੀਪੀ ਸਾਹਿਬ, ਏਟੀਪੀ ਸਾਹਿਬ ਜਾਂ ਇੰਸਪੈਕਟਰ ਸਾਹਿਬਾਨ ਜਿਹੜੇ ਇੱਥੇ ਬੈਠੇ ਨੇ, ਉਹਨਾਂ ਕੋਲ ਉਹਨਾਂ ਨੇ ਆ ਕੇ ਦਿੱਤੇ। ਉਹ ਦੇਖ ਕੇ ਜੋ ਨੰਬਰ ਹੈ, ਮੌਕੇ ਤੇ ਹੀ ਤਕਰੀਬਨ ਉਹ ਸਾਰੇ ਨਕਸ਼ੇ ਉਹਨਾਂ ਨੂੰ ਅਪਰੂਵ ਕਰ ਦਿੱਤੇ ਗਏ ਨੇ। ਉਹ ਖੁਸ਼ੀ-ਖੁਸ਼ੀ ਆਪਦੇ ਘਰ ਗਏ ਨੇ ਔਰ ਉਹ ਅਪਰੂਵਲਸ ਹੋ ਚੁੱਕੀਆਂ ਨੇ। ਤੁਸੀਂ ਵੀ ਬੈਠੇ ਇੱਥੇ ਪ੍ਰੈਸ ਵੀਰ ਕਈ ਆਉਂਦੇ ਜਾਂਦੇ ਲੋਕਾਂ ਨੂੰ ਦੇਖਿਆ ਹੋਊਗਾ। ਮੈਨੂੰ ਲੱਗਦਾ ਵੀ ਸ਼ਾਇਦ ਕੋਈ ਇੱਕ ਅੱਧਾ ਬੰਦਾ, ਮੈਨੂੰ ਜੋ ਲੱਗਦਾ, ਮੈਂ ਦੇਖਿਆ ਤਾਂ ਨਹੀਂ, ਰਹਿ ਗਿਆ ਹੋਵੇ, ਨਹੀਂ ਤਕਰੀਬਨ ਜਿੰਨੇ ਲੋਕਾਂ ਨੇ ਅੱਜ ਕੁਆਰੀ ਲੈ ਕੇ ਆਏ ਨੇ, ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਸਭ ਨੂੰ ਅਸੀਂ ਜਾਂ ਤਾਂ ਨਕਸ਼ੇ ਪਾਸ ਕਰਕੇ ਦੇ ਦਿੱਤੇ ਨੇ ਜਾਂ ਜੋ ਉਹਨਾਂ ਦੀ ਕੁਆਰੀ ਮੁਤਾਬਕ ਉਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਤੁਸੀਂ ਆਪਦੀ ਫਾਈਲ ਅਪਲੋਡ ਕਰੋ, ਤੁਹਾਡੇ ਕਾਗਜ਼ਾਂ ਮੁਤਾਬਕ ਅਸੀਂ ਨਕਸ਼ਾ ਤੁਹਾਨੂੰ ਬਹੱਤਰ ਘੰਟੇ ਦੇ ਵਿੱਚ ਪਾਸ ਕਰਕੇ ਦੇਵਾਂਗੇ।
ਸਰ, ਕਿੰਨੇ ਦਿਨ ਲੱਗੇਗਾ ਤੇ ਕੀ ਲੋਕਾਂ ਨੂੰ ਕੋਈ ਅਪੀਲ ਕਰੋਗੇ?
ਇਹ ਪੂਰਾ ਇੱਕ ਮਹੀਨਾ ਲੱਗੇਗਾ ਨਕਸ਼ਾ ਮੇਲਾ, ਅਗਲੇ ਮਹੀਨੇ ਦੀ ਪੱਚੀ ਤਰੀਕ ਤੱਕ ਨਕਸ਼ਾ ਮਹੀਨਾ ਲੱਗਿਆ ਰਹੇਗਾ।
ਕਿਉਂਕਿ ਇੱਕ ਦੋ ਦਿਨ ਦੇ ਵਿੱਚ ਕਈ ਵਾਰੀ ਲੋਕਾਂ ਤੋਂ ਕਾਗਜ਼ ਨਹੀਂ ਇਕੱਠੇ ਹੁੰਦੇ, ਕੋਈ ਚੀਜ਼ ਰਹਿ ਜਾਂਦੀ ਹੈ। ਇਸ ਕਰਕੇ ਲੋਕ ਡਰਨ ਨਾ, ਇੱਕ ਮਹੀਨਾ ਪੂਰਾ ਨਕਸ਼ਾ ਮੇਲਾ ਲੱਗੇਗਾ ਔਰ ਜੋ ਲੋਕਾਂ ਦੀ ਫਾਈਲ ਅਪਲੋਡ ਹੈ ਔਰ ਬਾਈ ਚਾਂਸ ਵਿੱਚ ਜੇ ਛੁੱਟੀ ਵੀ ਆ ਜਾਂਦੀ ਹੈ ਤਾਂ ਵੀ ਅਸੀਂ ਉਹ ਬਹੱਤਰ ਘੰਟਿਆਂ ਦੇ ਵਿੱਚ ਛੁੱਟੀ ਨੂੰ ਦੇਖਦੇ ਹੋਏ ਤਾਂ ਵੀ ਅਸੀਂ ਕਰ ਦਾਂਗੇ।
ਸਰ, ਇਹ ਦੇਸ਼ ਦਾ ਪਹਿਲਾ ਪ੍ਰੋਜੈਕਟ ਹੈ ਸ਼ਾਇਦ ਨਕਸ਼ਾ ਮੇਲਾ ਜਿਹੜਾ ਬਿਹਤਰ ਘੰਟੇ।
ਮੈਂ ਤਾਂ ਪਹਿਲਾਂ ਹੀ ਦੱਸਿਆ ਵੀ ਮੈਨੂੰ ਜੋ ਉਮੀਦ ਹੈ, ਮੈਂ ਕਿਤੇ ਪਹਿਲਾਂ ਸੁਣਿਆ ਨਹੀਂ, ਪਰ ਪੰਜਾਬ ਦਾ ਤਾਂ ਕਨਫਰਮ ਪਹਿਲਾ ਹੈ, ਇਹ ਹਿੰਦੁਸਤਾਨ ਦਾ ਪਹਿਲਾ ਨਕਸ਼ਾ ਮੇਲਾ ਹੈ। ਜੋ ਲੋਕ ਕਹਿੰਦੇ ਹੁੰਦੇ ਸੀ ਵੀ ਕਾਰਪੋਰੇਸ਼ਨ ਦੇ ਵਿੱਚ ਨਕਸ਼ਿਆਂ ਦੇ ਪੈਸੇ ਲੱਗਦੇ ਆ ਜੀ, ਕਰਪਸ਼ਨ ਹੁੰਦੀ ਹੈ ਜੀ, ਬਥੇਰਾ ਸੁਣਿਆ ਸੀ। ਹੌਲੀ ਹੌਲੀ ਦੇਖੋ, ਹਜੇ ਸਿਰਫ ਤਿੰਨ ਮਹੀਨੇ ਹੋਏ ਆ ਬੇਟੇ ਨੂੰ ਮੇਅਰ ਬਣੇ, ਉਹ ਇਹੋ ਜਿਹੀ ਚੀਜ਼ਾਂ ਪਾਲਿਸੀਜ਼ ਬਣਾ ਰਿਹਾ। ਆਉਣ ਵਾਲੇ ਟਾਈਮ 'ਚ ਹੌਲੀ ਹੌਲੀ ਤੁਸੀਂ ਦੇਖੋਗੇ ਇਸ ਤਰ੍ਹਾਂ ਦੀ ਪਾਲਿਸੀਜ਼ ਆਉਣਗੀਆਂ ਵੀ ਰੂਟੀਨ ਦੇ ਵਿੱਚ ਲੋਕਾਂ ਨੂੰ ਜਿਵੇਂ ਇੱਕ ਪ੍ਰਾਈਵੇਟ ਵੱਡੇ ਅਦਾਰੇ ਹੁੰਦੇ ਆ, ਉਸ ਤਰ੍ਹਾਂ ਤਰੀਕਾ ਦੀ ਸਰਵਿਸਿਜ਼ ਮਿਲਣਗੀਆਂ ਔਰ ਨਕਸ਼ੇ ਪਾਸ ਹੋ ਜਾਣਗੇ।
ਸਰ, ਮੰਤਰੀ ਸਾਹਿਬ।
ਹਾਂਜੀ, ਸਤਾਈ ਤਰੀਕ ਨੂੰ ਸਵੇਰੇ ਤਕਰੀਬਨ ਸਾਢੇ ਨੌ ਵਜੇ ਮੰਤਰੀ ਸਾਹਿਬ ਆਉਣਗੇ। ਜਿੰਨੇ ਨਕਸ਼ਿਆਂ ਦੀ ਕੋਈ ਅੱਜ ਤੇ ਕੱਲ੍ਹ ਦੇ ਵਿੱਚ ਕੁਆਰੀ ਆਈ ਹੈ ਜਾਂ ਕੋਈ ਬੈਕਲੌਗ ਹੈ ਜਾਂ ਕੁਝ ਹੋਰ ਹੈ, ਉਹ ਸਾਰੇ ਨਕਸ਼ੇ ਮੰਤਰੀ ਸਾਹਿਬ ਆਪਦੇ ਹੱਥੀਂ ਲੋਕਾਂ ਨੂੰ ਵੰਡਣ ਦੀ ਸ਼ੁਰੂਆਤ ਕਰਨਗੇ। ਤਾਂ ਉਹ ਉਸ ਦਿਨ ਲੋਕੀ ਸਤਾਈ ਤਰੀਕ ਨੂੰ ਵੀ ਆਪਦੇ ਨਕਸ਼ੇ ਲੈ ਕੇ ਜਾਣਗੇ ਔਰ ਖੁਸ਼ੀਆਂ ਮਨਾਉਣਗੇ।
ਹਾਂ ਸਰ, ਕੀ ਕਹਿਣਾ ਚਾਹੋਗੇ? ਨਕਸ਼ਾ ਮੇਲਾ ਲਾਇਆ ਹੈਗਾ, ਕੀ ਕਾਰਨ ਕਿ ਜੋ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੇ ਪੈਂਡਿੰਗ ਪਏ ਸੀ ਨਕਸ਼ੇ, ਅੱਜ ਉਹ ਕੁਝ ਦਿਨਾਂ ਵਿੱਚ ਪਾਸ ਹੋ ਗਏ?
ਸਮੂਹ ਪੱਤਰਕਾਰ ਵੀਰਾਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਡੇ ਨਗਰ ਨਿਗਮ ਬਠਿੰਡਾ ਦੇ ਵਿੱਚ ਜਿਹੜਾ ਨਕਸ਼ਾ ਮੇਲਾ ਲੱਗਿਆ, ਤੁਸੀਂ ਉਹਦੇ ਵਿੱਚ ਪਹੁੰਚ ਕੀਤੀ ਹੈ ਤੇ ਤੁਸੀਂ ਆਪਣੀ ਅੱਖਾਂ ਦੇ ਨਾਲ ਦੇਖਿਆ ਵੀ ਹੋਣਾ ਸਾਰਿਆਂ ਨੇ ਕਿ ਕਿਵੇਂ ਲੋਕਾਂ 'ਚ ਇਹ ਉਤਸ਼ਾਹ ਜਾਗਿਆ ਹੋਇਆ ਵਾ ਕਿ ਸਾਡੇ ਘਰਾਂ ਦੇ ਨਕਸ਼ੇ ਪਾਸ ਹੋ ਜਾਣ। ਜਿਹੜੀ ਗੱਲ ਤੁਸੀਂ ਹੁਣੇ ਪੁੱਛੀ ਹੈ ਕਿ ਵੀ ਐਸਾ ਕੀ ਹੋਇਆ ਕਿ ਸਾਰੇ ਲੋਕਾਂ ਦੇ ਨਕਸ਼ੇ ਜਿਹੜੇ ਪੁਰਾਣੇ ਤੋਂ ਪੁਰਾਣੇ ਰੁਕੇ ਹੋਏ ਸੀ, ਉਹ ਅੱਜ ਪਾਸ ਹੋ ਰਹੇ ਨੇ। ਇਸ ਤਰ੍ਹਾਂ ਸਰਕਾਰ ਦੇ ਕੋਲੋਂ ਕੁਝ ਪਰਮਿਸ਼ਨਸ ਲਈਆਂ ਗਈਆਂ ਨੇ, ਜਿਵੇਂ ਹਾਊਸਫੈਡ ਕਾਲੋਨੀਜ਼ ਜਾਂ ਕ- ਜਿਹੜੀਆਂ ਸੁਸਾਇਟੀ ਦੀਆਂ ਕਾਲੋਨੀਜ਼ ਸੀਗੀਆਂ, ਉਹਨਾਂ ਦੇ ਨਕਸ਼ੇ ਨਹੀਂ ਸੀ ਪਾਸ ਹੁੰਦੇ। ਨਗਰ ਨਿਗਮ ਚੋਂ ਇੱਕ ਰੈਜ਼ੋਲੂਸ਼ਨ ਪਾਸ ਕਰਕੇ ਭੇਜਿਆ ਗਿਆ, ਜਿਹਦੀ ਪ੍ਰਵਾਨਗੀ ਸਾਨੂੰ ਮਿਲ ਗਈ। ਕੁਝ ਗਵਰਨਮੈਂਟ ਵੱਲੋਂ ਵੀ ਇੱਕ ਅੱਛਾ ਉਪਰਾਲਾ ਚੱਕਿਆ ਗਿਆ ਸੀਗਾ ਕਿ ਸੈਕਸ਼ਨ ਵੀਹ ਤਿੰਨ ਦੇ ਉੱਤੇ ਉਹਨਾਂ ਨੇ ਰੋਕ ਲਗਾ ਦਿੱਤੀ ਸੀ ਪਾਪਰਾ ਦਾ, ਉਹਦੇ ਵਿੱਚ ਵੀ ਲੋਕਾਂ ਦਾ ਬਹੁਤ ਸਾਰੇ ਦੁਨੀਆ ਦਾ ਜਿਹੜਾ ਵਾ ਕੰਮ ਕੀਤਾ ਜਾ ਸਕਦਾ ਸੀ। ਇਸ ਤੋਂ ਇਲਾਵਾ ਜਿਹੜਾ ਇਹ ਨਕਸ਼ਾ ਮੇਲਾ ਵਾ, ਇਹ ਇਹ ਨਹੀਂ ਹੈ ਕਿ ਜਿਹੜਾ ਲੋਕਾਂ ਦਾ ਹੋ ਨਹੀਂ ਸੀ ਰਿਹਾ ਉਹ ਅੱਜ ਕਰ ਰਹੇ ਆ, ਨਹੀਂ, ਇਹ ਇਦਾਂ ਨਹੀਂ ਹੈ। ਇਸ ਮੇਲੇ ਦਾ ਫਾਇਦਾ ਲੋਕਾਂ ਲਈ ਇਹ ਹੈ ਕਿ ਉਹਨਾਂ ਨੂੰ ਜਿਹੜਾ ਸਰਕਾਰ ਵੱਲੋਂ ਮਿੱਥਿਆ ਗਿਆ ਸਮਾਂ ਵਾ ਤੀਹ ਦਿਨ ਦਾ, ਉਹਦੇ ਤੋਂ ਵੀ ਘੱਟ ਸਮਾਂ ਤਿੰਨ ਦਿਨਾਂ ਦੇ ਵਿੱਚ ਵਿੱਚ ਹੀ ਰਿਹਾਇਸ਼ੀ ਨਕਸ਼ੇ ਪਾਸ ਕਰਕੇ ਦੇਣਾ, ਇਹ ਨਕਸ਼ਾ ਮੇਲਾ ਦਾ ਮਨੋਰਥ ਹੈ। ਨਕਸ਼ੇ ਮੇਲੇ ਨੂੰ ਵਿੱਚ ਇਹ ਹੈ ਕਿ ਜੋ ਦੁਨੀਆ ਇੰਨੀ ਗਰਮੀ ਦੇ ਵਿੱਚ ਤੀਹ ਤੀਹ ਦਿਨ ਦਫ਼ਤਰਾਂ ਦੇ ਵਿੱਚ ਆਲੇ ਦੁਆਲੇ ਖੱਬੇ ਸੱਜੇ ਆਰਕੀਟੈਕਟ ਕੋਲ ਗੇੜਾ ਕੱਟ ਰਹੀ ਹੈ, ਉਹ ਬਿਲਕੁਲ ਇਹ ਤਿੰਨ ਦਿਨਾਂ ਦੇ ਅੰਦਰ ਅੰਦਰ ਹੀ ਉਹਨਾਂ ਨੂੰ ਨਕਸ਼ਾ ਪਾਸ ਕਰਕੇ ਦੇਣਾ ਹੈ। ਇਸ ਅਸੀਂ ਪ੍ਰਣ ਕੀਤਾ ਇਸ ਇੱਕ ਮਹੀਨੇ ਦੇ ਵਿੱਚ ਵੀ ਅੱਤ ਦੀ ਗਰਮੀ ਹੈ, ਲੋਕ ਆਪਣੇ ਘਰਾਂ 'ਚ ਹੀ ਰਹਿਣ, ਅਸੀਂ ਇੱਥੋਂ ਤਿੰਨ ਦਿਨਾਂ 'ਚ ਹੀ ਉਹਨਾਂ ਨੂੰ ਨਕਸ਼ਾ ਪਾਸ ਕਰਕੇ ਦਿਆਂਗੇ। ਇਹ ਅਸਲ ਮੇਨ ਆਬਜੈਕਟਿਵ ਜਿਹੜਾ ਵਾ ਇਹ ਨਕਸ਼ੇ ਮੇਲੇ ਦਾ ਇਹ ਹੈ।
ਅੱਜ ਕਿੰਨੇ ਨਕਸ਼ੇ ਆਏ ਨੇ, ਕੀ ਰਿਹਾਇਸ਼ੀ ਹੈਗੇ ਜਾਂ ਕਮਰਸ਼ੀਅਲ ਨੇ, ਉਹ ਥੋੜ੍ਹੀ ਜਾਣਕਾਰੀ।
ਤਕਰੀਬਨ ਪੌਣੇ ਚਾਰ ਸੌ ਚਾਰ ਸੌ ਦੇ ਕਰੀਬ ਅੱਜ ਲੋਕਾਂ ਨੂੰ ਇਹ ਸਭ ਤੋਂ ਵੱਡੀ ਰਾਹਤ ਮਿਲੀ ਹੈ। ਬਹੁਤ ਸਾਰੇ ਲੋਕ ਅਜਿਹੇ ਸਨ ਜਿਨ੍ਹਾਂ ਨੂੰ ਮੌਕੇ ਦੇ ਉੱਤੇ ਹੀ, ਜਿਨ੍ਹਾਂ ਨੇ ਅਪਲਾਈ ਪਹਿਲਾਂ ਕੀਤਾ ਹੋਇਆ ਸੀਗਾ, ਉਹ ਆਪਣਾ ਨਕਸ਼ਾ ਨਾਲ ਹੀ ਲੈ ਕੇ ਗਏ ਨੇ। ਤਕਰੀਬਨ ਅਸੀਂ ਅੱਜ ਵਾਲੇ ਦਿਨ ਸਤਾਰਾਂ ਤੋਂ ਅਠਾਰਾਂ ਲੱਖ ਰੁਪਇਆ ਲੋਕਾਂ ਨਗਰ ਨਿਗਮ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦਿੱਤਾ ਵਾ। ਸਭ ਤੋਂ ਵੱਡੀ ਖੁਸ਼ੀ ਸਾਨੂੰ ਇਹ ਹੈ ਕਿ ਇੱਕ ਹੀ ਮਤਲਬ ਇੱਕ ਕਸਬਾ ਹੀ ਪੂਰਾ ਉਮੜ ਕੇ ਸਾਡੇ ਕੋਲ ਆਇਆ, ਜਿਹਦੇ ਤਕਰੀਬਨ ਸਾਢੇ ਤਿੰਨ ਸੌ ਪਰਿਵਾਰ ਨੇ ਹਾਊਸਫੈਡ ਸੁਸਾਇਟੀ ਦੇ, ਜਿਹੜੇ ਕਿ ਸਾਨੂੰ ਆਪਣੇ ਨਕਸ਼ੇ ਜਮ੍ਹਾਂ ਕਰਵਾ ਕੇ ਦੇ ਰਹੇ ਨੇ ਤੇ ਸਾਨੂੰ ਮਤਲਬ ਉਹ ਇਸ ਪਾਲਿਸੀ ਦਾ ਫਾਇਦਾ ਲੈਣ ਜਾ ਰਹੇ ਨੇ ਜੀ।
ਸਰ, ਇਸ ਤੋਂ
ਰਿਹਾਇਸ਼ੀ ਹੈ ਜਾਂ ਕਮਰਸ਼ੀਅਲ?
ਨਕਸ਼ਾ ਮੇਲਾ ਸਿਰਫ ਰਿਹਾਇਸ਼ੀ ਲੋਕਾਂ ਵਾਸਤੇ ਹੈ, ਪਰ ਕੋਈ ਵੀ ਕਮਰਸ਼ੀਅਲ ਜੇਕਰ ਲੈ ਕੇ ਵੀ ਆਉਂਦਾ ਵਾ ਤਾਂ ਅਸੀਂ ਉਹਦੇ ਨਾਲ ਵੀ ਉਸੇ ਤਰ੍ਹਾਂ ਦਾ ਐਂਟਰਟੇਨ ਕਰ ਰਹੇ ਹਾਂ ਕਿ ਉਹ ਵਿਅਕਤੀ ਆਪਣਾ ਇਸ ਨਕਸ਼ੇ ਮੇਲੇ ਦਾ ਫਾਇਦਾ ਲੈ ਕੇ ਹੀ ਜਾਵੇ। ਇਹ ਠੀਕ ਹੈ ਕਿ ਜਿੱਥੇ ਰਿਹਾਇਸ਼ੀ ਨੂੰ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ, ਕਮਰਸ਼ੀਅਲ ਵਾਲਿਆਂ ਨੂੰ ਸਿਰਫ ਇੰਨਾ ਕਹਿ ਦਿੱਤਾ ਜਾਂਦਾ ਕਿ ਤਿੰਨ ਅਥਾਰਟੀਜ਼ ਦੇ ਹੋਰ ਸਾਈਨ ਹੋਣੇ ਹੁੰਦੇ ਹੈ ਤੇ ਇਸ ਕਰਕੇ ਉਹਨਾਂ ਤੋਂ ਸੱਤ ਦਿਨ ਦਾ ਲੈਂਦੇ ਆ। ਅਦਰਵਾਈਜ਼ ਨਕਸ਼ਾ ਸਿਰਫ ਤੇ ਸਿਰਫ ਰਿਹਾਇਸ਼ੀ ਲੋਕਾਂ ਵਾਸਤੇ ਸੀ, ਪਰ ਹਰ ਕਿਸੇ ਨੂੰ ਐਂਟਰਟੇਨ ਕੀਤਾ ਜਾ ਰਿਹਾ ਜੀ।
ਸਰ, ਇਹ ਤਿੰਨ ਦਿਨ ਪਹਿਲਾਂ ਕਦੇ ਲੱਗਿਆ ਜੀ ਇਹੋ ਜਿਹਾ ਕੋਈ ਮੇਲਾ ਜਾਂ ਪਾਸ ਹੋਇਆ?
ਪੰਜਾਬ ਦਾ ਇਹ ਪਹਿਲਾ ਪਹਿਲੀ ਸ਼ੁਰੂਆਤ ਹੈ। ਅਸੀਂ ਆਪਣੇ ਇੱਥੋਂ ਇਹ ਮੈਸੇਜ ਹੀ ਹੈ ਇੱਕ ਕਿਸਮ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਇਹੀ ਚਾਹੁੰਦੇ ਨੇ ਕਿ ਲੋਕਾਂ ਦਾ ਕੰਮ ਘਰਾਂ ਵਿੱਚ ਬੈਠ ਕੇ ਕੀਤਾ ਜਾ ਸਕੇ। ਮੁੱਖ ਮੰਤਰੀ ਸਾਹਿਬ ਦੇ ਉਸ ਸੁਪਨੇ ਨੂੰ ਅੱਜ ਇੱਕ ਨਵੀਂ ਰੂਪਰੇਖਾ ਦੇ ਕੇ ਪੂਰਾ ਕੀਤਾ ਜਾ ਰਿਹਾ ਨਗਰ ਨਿਗਮ ਬਠਿੰਡਾ ਵੱਲੋਂ, ਤੇ ਅਸੀਂ ਆਸ ਕਰਦੇ ਹਾਂ ਕਿ ਇਹ ਮੇਲਾ ਹੁਣ ਸਾਰੇ ਪੰਜਾਬ ਵਿੱਚ ਲੱਗਣ ਜਾਵੇਗਾ ਤੇ ਮੁੱਖ ਮੰਤਰੀ ਸਾਹਿਬ ਦੀ ਉਹ ਜਿਹੜੀ ਸੋਚ ਹੈ ਉਹ ਪੂਰੀ ਹੋ ਜਾਏਗੀ ਜੀ।